ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਨੀ ਸਿੰਘ ਵਾਲੇ ਦੇ ਵਿੱਚ। ਮਾਨੀ ਸਿੰਘ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ। ਫਰੀਦਕੋਟ ਤੋਂ ਸਾਦਿਕ ਰੋਡ ਦੇ ਬਿਲਕੁਲ ਉੱਤੇ ਪਿੰਡ ਆ ਮਿੱਤਰੋ। ਜਦੋਂ ਤੁਸੀਂ ਫਰੀਦਕੋਟ ਤੋਂ ਸਾਦਿਕ ਨੂੰ ਗਏ ਤਾਂ ਸਾਦਿਕ ਵੜਨ ਤੋਂ ਪਹਿਲਾ ਪਿੰਡ ਆਉਂਦਾ ਵਾ ਮਾਨੀ ਸਿੰਘ ਵਾਲਾ, ਨਾਲ ਹੀ ਬੁੱਕਲ ਦਾ ਨਿੱਘ ਮੰਨਦਾ ਵਾ ਸਾਦਿਕ ਦਾ ਮਿੱਤਰੋ ਇਹ ਪਿੰਡ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਮੱਖਣ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਲਾਈਨ ਦੇ ਵਿੱਚ ਆਈ ਹੋਈ ਇੱਕ ਵੱਛੀ ਦਿਖਾਉਣੀ ਆ ਮਿੱਤਰੋ ਤੁਹਾਨੂੰ। ਪਲੂਣ ਕਿਆ ਬਾਤਾਂ, ਕੱਦ ਕਾਠ ਵੱਲੋਂ ਹਜੇ ਦਿਨਾਂ ਕੁਝ ਕੁ ਦੀ ਕੱਚੀ ਆ। ਆਓ ਕਰਦੇ ਆ ਵੀਰ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਮੱਖਣ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਵਧੀਆ।
ਸਿਹਤਾਂ ਦੇ ਪਰਿਵਾਰ?
ਵਧੀਆ ਵੀਰੇ।
ਅੱਛਾ, ਜਾਨਵਰ ਅੱਜ ਇੱਕ ਹੀ ਆ ਹਨਾ?
ਹਾਂਜੀ ਵੀਰੇ, ਸੀਜ਼ਨ ਚੱਲੀ ਜਾਂਦਾ, ਤੂੜੀ ਵਾਲੀ ਮਸ਼ੀਨ ਚੱਲਦੀ ਸੀਗੀ।
ਠੀਕ ਆ।
ਇਹ ਵੀ ਕੱਲ ਹੀ ਮਿਲੀ ਵੈੜ ਵੀਰੇ ਆਪਾਂ ਨੂੰ ਤੇ ਆਪਾਂ ਲੈ ਲਈ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਪਹਿਲਣ ਆ, ਚਾਰ ਦੰਦ ਵੀਰੇ।
ਅੱਛਾ, ਪਹਿਲਣ ਹੀ ਆ ਵੀਰੇ? ਚਾਰ ਦੰਦ। ਕਿੰਨੇ ਦਿਨ ਪਏ ਵੀਰੇ ਇਹਦੇ ਸੂਣ ਦੇ ਵਿੱਚ?
ਵੀਰੇ ਇਹਦੇ 12 ਦਿਨ ਪਏ ਪੂਰੇ ਗਿਣਤੀ ਤੇ।
12 ਦਿਨ ਪਏ ਆ।
ਹਾਂਜੀ ਬਾਈ, ਉਹ ਤਾਂ 26 ਲੀਟਰ ਸੀਗਾ, ਹੁਣ ਗਾਂ ਅਗਲੇ ਨੇ ਆਪਦੀ ਸੋਚਣੀ।
ਦੁੱਧ ਦਾ ਕੀ ਰਿਕਾਰਡ ਸੀ ਇਹਦੀ ਮਾਂ ਦਾ? ਇਹ ਤੈਨੂੰ ਕਿੰਨਾ ਆਈਡੀਆ ਦਿੰਦੀ ਹੈ ਵੀ ਕਿੰਨਾ ਦੇ?
ਯਾਰ ਮੇਰੇ ਹਿਸਾਬ ਨਾਲ 20 ਲੀਟਰ ਦੀ ਤਾਂ ਆਪਾਂ ਗਾਰੰਟੀ ਤੱਕਦੇ ਆਂ ਵੀ 20 ਲੀਟਰ ਦੁੱਧ ਪਾ ਦੂਗੀ, ਆਰਾਮ ਨਾਲ ਦੇਊਗਾ ਹੀ।
18-20 ਕਿਲੋ ਤਾਂ ਦੇਣਾ ਚਾਹੀਦਾ ਬੱਚੇ ਨੂੰ, ਕੱਦ ਕੁੱਦ ਬਹੁਤ ਆ ਹਨਾ।
ਹਾਂ,
ਹਜੇ 10 ਦਿਨ ਪਏ ਆ ਬਈ ਇਹਦੇ, ਫਿਰ ਤਾਂ ਬਹੁਤ ਸੋਹਣੀ ਬਣ ਜੂ ਤੇ।
12 ਦਿਨ ਵੀਰੇ, ਬਹੁਤ ਸੋਹਣੀ ਬਣ ਜੂਗੀ ਵੀਰੇ।
ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਇਹਦਾ ਵੀਰੇ 71,000 ਰੁਪਿਆ, ਕੋਈ 2000 ਛੱਡ ਦਾਂਗੇ ਵਿੱਚੋਂ ਯਾਰ।
ਦੇਣ ਲੈਣ ਵਾਲਾ ਘਾਟੇ ਬਾਟੇ? ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਮੁੰਡਾ ਖੋਲੀ। ਲੈ ਮਿੱਤਰੋ, ਪਹਿਲਣ ਪਲੂਣ ਵੱਛੀ ਆ, ਥਣ ਥੁਣ ਬਹੁਤ ਮਜ਼ਬੂਤੀ ਵਾਲਾ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਆ ਤੁਸੀਂ। ਆਉਣ ਹੀ ਲੈ ਜੀ ਵੀਰੇ ਪਰ ਦੇਖੋ ਕਿਤੇ ਫੇਸ ਫੂਸ ਕਰਮ ਵਾਲੀ ਦਾ ਮਿੱਤਰੋ। ਵੱਡੀ ਗੱਲ ਇਹ ਆ ਵੀ ਇਹਨੇ ਗਰਮੀ ਵੀ ਨਹੀਂ ਮਨਾਉਣੀ, ਕਿਉਂਕਿ HF ਦਾ ਕ੍ਰਾਸ ਪੈਂਦਾ ਇਹਨੂੰ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਹਾਂ ਲਿਆ ਵੀਰੇ, ਓਕੇ। ਥਣ ਥੁਣ ਬਹੁਤ ਚੰਗਾ ਮਿੱਤਰੋ, ਦੇਖ ਸਕਦੇ ਆ ਤੁਸੀਂ ਇਹਦਾ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ ਜਾਵਾਂ। ਇਹਨੂੰ ਵੀ ਲੈ ਜੀ, ਲੰਮੀ ਲੈ ਜੀ ਮੰਡੀ ਲੰਮੀ। ਦੇਖੋ ਕਿਨਾਂ ਦੀ ਮਿੱਤਰੋ ਮੂੰਹ ਮਾ ਪੈਰਾਂ ਪੂਰਾਂ ਦੀ ਬਣਤਰ ਵੀ, ਕਹਿਣ ਤੋਂ ਭਾਵੇਂ ਆ ਵੀ 200 ਚੋਂ ਇਹੋ ਜਿਹੀ ਵੈੜ ਹੁਣ ਦੁੱਧ ਪੀਤਾ ਹੋਵੇ ਟਿਕਾ ਕੇ 65,000 ਦੀ ਤੋਕੜ ਗੱਭਣ ਕਰਕੇ ਵੇਚ ਲਾ ਭਾਵਾਂ ਦੀ। ਲਿਆ ਵੀਰੇ ਮੋੜ ਦਿਆ ਬਾਈ, ਕੀ ਮਾੜੀ ਆ ਇਹੋ ਜਿਹੀ ਵੱਛੀ ਬਈ, 60-65 ਨੂੰ ਤੋਕੜ ਗੱਭਣ ਹੋ ਕੇ ਵਿਕ ਜਾਂਦੀਆਂ ਬਈ ਕਰਮਾਂ ਵਾਲੀਆਂ। ਔਰ ਦੇਖੋ ਕਿਰਾਂ ਦੀ ਤੁਸੀਂ ਮੂੰਹ ਮੱਥਾ, ਕੁਆਲਿਟੀ ਹਰ ਪੱਖ ਤੋਂ ਓਕੇ ਦੀ ਰਿਪੋਰਟ।
ਇਹ ਤਾਂ ਵੀਰੇ ਸੀਜ਼ਨ ਚੱਲੀ ਜਾਂਦਾ ਥੋੜਾ ਜਿਹਾ, ਨਹੀਂ ਵੱਛੀ 90,000 ਰੁਪਏ ਦੀ ਸੀਗੀ।
90 ਦੀ ਕੋਈ ਸ਼ੱਕ ਨਹੀਂ, ਬਾਜ਼ਾਰ ਦੇ ਵਿੱਚ ਹੁੰਦੀ ਤਾਂ 20,000 ਮਹਿੰਗੀ ਸੀਗੀ।
ਹਾਂ ਹਾਂ, ਹੁਣ ਸੀਜ਼ਨ ਕਰਕੇ ਤਾਂ ਹੀ ਭਾਅ ਦੇਣ ਲੱਗਿਆ, ਭਾਅ ਆਈ ਆ।
ਹਾਂ, ਇੱਥੇ ਬਣਦੇ ਵੀਰੇ, ਸਹੀ ਗੱਲ ਆ ਵੀਰੇ, ਬਹੁਤ ਚੰਗੀ ਵੈੜ ਆ ਯਾਰ, ਲੇਵਾ ਬਹੁਤ ਬਣਾਊਗੀ ਬਾਈ।
ਹਾਂ ਵੀਰੇ, ਭਲਾ ਜਿਹਾ ਕਰੀ ਜਾਂਦੀ ਆ, ਜੇ 12 ਦਿਨ ਲੈ ਜਾਣੇ ਆ।
ਹਜੇ ਤਾਂ ਇੱਕ ਪਾਸੇ ਭਾਲ ਪਾਈ ਫਿਰਦੀ, ਜਿਹੜੀ ਗਾਂ ਭਲਾ ਕਰਕੇ ਲੇਵਾ ਬਣਾਉਂਦੀ ਆ ਨਾ ਬਾਈ, ਦੁੱਧ ਹੀ ਖਰੀ ਬਹੁਤ ਨਿਕਲਦੀ ਉਹ।
ਹਾਂਜੀ,
ਥਣ ਵੀ ਬਹੁਤ ਚੰਗਾ ਬਾਈ।
ਬਾਕੀ ਸੀਲ ਠੰਡੀ ਬਹੁਤ ਆ ਵੀਰੇ, ਮੂੰਹ ਚਾਰ ਦੰਦ ਆ ਵੈੜ,
ਥਣ ਵੇਖੋ ਮਿੱਤਰੋ। ਹਾਂ, ਬੰਨਦੇ ਵੀਰੇ ਇਹਨੂੰ ਬਾਈ, ਇੱਧਰ ਹੀ ਬੰਨਦੇ ਪਾਉਂਦੀ। ਨਹੀਂ ਠੀਕ ਆ ਬਾਈ, ਸੀਲ ਸੂਲ ਵੀ ਬਹੁਤ ਆ ਹਨਾ।
ਵਿਰਲਾ ਵਿਰਲਾ ਬਹੁਤ ਆ। ਹਾਂ, ਜਾਂ ਮਰਜ਼ੀ ਹੱਥ ਲਾਈ ਜਾ ਵੀਰੇ।
ਨਹੀਂ ਠੀਕ ਆ ਬਈ, ਠੰਡੀ ਬਹੁਤ ਆ ਯਾਰ ਕਰਮ ਵਾਲੀ।
ਕੱਦ ਕਾਠ ਬਹੁਤ।
ਅੱਛਾ, ਨੰਬਰ ਮੱਖਣ ਬਾਈ?
7527 300855।
7527300855 ਹਨਾ?
ਹਾਂਜੀ।
7527300855 ਬਾਈ ਦਾ ਨੰਬਰ ਆ ਮਿੱਤਰੋ ਹਨਾ। ਤੇ 855 ਬਾਈ ਸਵਰਾਜ ਦਾ ਸ਼ੌਂਕੀ ਆ ਮਿੱਤਰੋ, ਇਸ ਕਰਕੇ ਬਾਈ ਨੰਬਰ ਲਈ ਪਤਾ। ਇੱਕ ਹੋਰ ਸੀ, ਉਹ ਕਿਹੜਾ ਸੀ ਨੰਬਰ ਤੇਰਾ?
93007 03600।
ਜ਼ੀਰੋ ਜੋ ਫੋੜ ਵਾਲਾ ਹਨਾ, ਬੜਾ ਚੰਦਰਾ ਯਾਰ ਨੰਬਰ ਬੜੇ ਨਕਾਫਣੇ ਲਈ ਫਿਰਦਾ। ਹੋਰ ਗੱਲਾਂ ਨੇ ਗੱਲਾਂ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।